ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ arbide punjab ਤੇ ਮੈਂ ਹਾਂ ਅੰਮ੍ਰਿਤ ਧਾਲੀਵਾਲ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੇ ਸਮੁੱਚੀ ਅਕਾਲੀ ਲੀਡਰਸ਼ਿਪ ਨੇ ਭਾਵੇਂ ਅਕਾਲ ਤਖਤ ਤੇ ਜਾ ਕੇ ਮਾਫੀ ਮੰਗ ਲਈ ਹੈ, ਪਰ ਲੋਕਾਂ ਵੱਲੋਂ ਉਹਨਾਂ ਨੂੰ ਉਹ ਹਮਦਰਦੀ ਨਹੀਂ ਮਿਲੀ ਜਿਸ ਦੀ ਉਹ ਅਕਾਲੀ ਦਲ ਨੂੰ ਉਮੀਦ ਸੀ। ਤੇ Akal takhat sahib ਤੋਂ ਇੱਕ ਹੁਕਮ ਹੋਇਆ ਸੀ ਕਿ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ 3 ਦਿਨਾਂ ਦੇ ਅੰਦਰ ਅੰਦਰ ਪ੍ਰਵਾਨ ਕੀਤਾ ਜਾਵੇ, ਜਦੋਂ ਕਿ ਹਜੇ ਤੱਕ ਅਸਤੀਫਾ ਪ੍ਰਵਾਨ ਵੀ ਨਹੀਂ ਕੀਤਾ ਗਿਆ। ਪਤਾ ਨਹੀਂ ਇਹ ਕਿ ਅਕਾਲੀ ਦਲ ਵੱਲੋਂ ਸਰਵਉੱਚ ਜਿਹੜਾ ਹੈਗਾ Akal takhat sahib, ਉਹਦੀ ਜਿਹੜੀ ਸਰਵਉੱਚਤਾ ਨੂੰ ਦਿੱਤੀ ਜਾ ਰਹੀ ਹੈਗੀ, ਚੁਣੌਤੀ ਦਿੱਤੀ ਜਾ ਰਹੀ ਹੈ। ਇਹਨਾਂ ਵੱਖ-ਵੱਖ ਪਹਿਲੂਆਂ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਨੇ ਉੱਘੇ ਰਾਜਨੀਤਿਕ ਵਿਸ਼ਲੇਸ਼ਕ ਗੁਰਚਰਨ ਪੱਖੋ। ਪੱਖੋ ਸਾਹਿਬ, ਤੁਹਾਡਾ ਸਵਾਗਤ ਹੈ।
ਮੇਰੇ ਵੱਲੋਂ ਵੀ ਤੁਹਾਡੇ ਦਰਸ਼ਕਾਂ ਦਾ ਧੰਨਵਾਦ।
ਪੱਖੋ ਸਾਹਿਬ, ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਅਕਾਲ ਤਖਤ ਤੇ ਜਾ ਕੇ ਮਾਫੀ ਮੰਗੀ ਹੈ, ਸਮੁੱਚੀ ਅਕਾਲੀ ਲੀਡਰਸ਼ਿਪ ਨੇ ਮਾਫੀ ਮੰਗੀ ਹੈ, ਪਰ ਉਸ ਮਾਫੀ ਦਾ ਜਿਹੜਾ ਦੇਖਿਆ ਜਾਵੇ ਆਮ ਲੋਕਾਂ ਤੇ ਕੋਈ ਬਹੁਤਾ ਅਸਰ ਨਹੀਂ ਹੋਇਆ, ਮਤਲਬ ਹਮਦਰਦੀ ਨਹੀਂ ਅਕਾਲੀ ਦਲ ਨੂੰ ਮਿਲੀ ਜਿਸ ਦੀ ਉਮੀਦ ਸੀ। ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ?
ਜਿਹੜੀ ਹਮਦਰਦੀ ਵਾਲੀ ਗੱਲ ਹੈ ਕਿ ਇਹ ਤੇ ਹਾਲੇ ਵਕਤ ਲੱਗੂਗਾ ਜਦੋਂ ਇਸ ਦੇ ਨਤੀਜੇ ਆਉਣਗੇ, ਪਰ ਜੋ ਵਰਤਮਾਨ ਸਮੇਂ ਹੈ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਵੱਲੋਂ ਆਪਣੀ ਕੋਸ਼ਿਸ਼ ਕੀਤੀ ਗਈ ਹੈਗੀ ਇਸ ਤਰ੍ਹਾਂ ਮਾਫੀ ਮੰਗ ਕੇ ਲੋਕਾਂ ਸਾਹਮਣੇ ਸੁਰਖਰੂ ਹੋਣ ਦੀ, ਗੱਲ ਉਸ ਦੇ ਉੱਤੇ ਆ ਖੜਦੀ ਹੈਗੀ। ਸੋ ਇਹ ਅਕਾਲੀ ਦਲ ਨੇ ਇੱਕ ਚੰਗਾ ਕਦਮ ਚੁੱਕਿਆ ਹੈਗਾ, ਪਰ ਇਹ ਚੁੱਕਿਆ ਕਿਹੜੇ ਹਾਲਾਤਾਂ 'ਚ ਹੈ, ਕਿਸ ਤਰ੍ਹਾਂ ਹੈਗਾ, ਉਹਦੇ ਕੁਝ ਇਹਨੂੰ ਸਾਈਡ ਇਫੈਕਟ ਆ ਰਹੇ ਨੇਗੇ ਕਿ ਇਸ ਦਾ ਜੋ ਪਰਸੈਪਸ਼ਨ ਲੋਕਾਂ ਦੇ ਵਿੱਚ ਚੰਗਾ ਜਾਣਾ ਚਾਹੀਦਾ ਸੀਗਾ, ਉਹ ਸ਼ਾਇਦ ਇਹਨਾਂ ਦੀ ਮੈਨੇਜਮੈਂਟ ਦੇ ਵਿੱਚ ਕਿਤੇ ਨਾ ਕਿਤੇ ਕੋਈ ਨੁਕਸ ਰਿਹਾ, ਫਾਲਟ ਰਿਹਾ ਹੈਗਾ ਕਿ ਇਹਨੂੰ ਇੱਕ ਪ੍ਰੋਪਰ ਵੇ ਦੇ ਨਾਲ, ਇੱਕ ਤਰੀਕੇ ਦੇ ਨਾਲ ਇਹ ਆਉਣਾ ਚਾਹੀਦਾ ਸੀਗਾ, ਪਰ ਸ਼ਾਇਦ ਉੱਥੇ ਕਿਤੇ ਨਾ ਕਿਤੇ ਇਹਨਾਂ ਦੇ ਵੱਲੋਂ ਕਮੀਆਂ ਰਹੀਆਂ ਨੇਗੀਆਂ ਜਾਂ ਉੱਥੇ ਜਾ ਕੇ ਜਿਸ ਤਰ੍ਹਾਂ ਦੀ ਪੇਸ਼ਕਾਰੀ ਕੀਤੀ ਗਈ ਹੈਗੀ, ਇਹ ਵੀ ਖੈਰ ਇਹਦੇ ਵਿੱਚ ਕਾਫੀ ਵੱਡੇ ਫਾਲਟ ਨੇਗੇ ਜਿਹੜੇ ਲੋਕਾਂ ਦੇ ਵਿੱਚ ਉਹ ਅਕਸ ਸ਼ਾਇਦ ਹਾਲ ਦੀ ਘੜੀ ਦਿਖਾਈ ਨਹੀਂ ਦਿੰਦਾ, ਪਰ ਫਿਰ ਵੀ ਇਹ ਇੱਕ ਚੰਗਾ ਕਦਮ ਹੈ ਅਕਾਲੀ ਦਲ ਦੇ ਵੱਲੋਂ ਤੇ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਇਸ ਦਾ ਅਸਰ ਦਿਖਾਈ ਦੇਣ ਨੂੰ ਮਿਲੂਗਾ।
ਜੀ। ਪੱਖੋ ਸਾਹਿਬ, ਸੁਖਬੀਰ ਬਾਦਲ ਤੇ ਜਾਨਲੇਵਾ ਹਮਲਾ ਹੋ ਜਾਂਦਾ ਹੈ, ਭਾਵੇਂ ਪੰਜਾਬ ਦੇ ਬਹੁਤ ਸਾਰੇ ਲੀਡਰਾਂ ਨੇ ਇਸ ਨੂੰ ਮੰਦਭਾਗਾ ਕਿਹਾ, ਪਰ ਹਮਲੇ ਦੇ ਬਾਵਜੂਦ ਵੀ ਉਹਨਾਂ ਨੂੰ ਉਹ ਹਮਦਰਦੀ ਨਹੀਂ ਮਿਲੀ ਜਿਸ ਦੀ ਮਿਲਣੀ ਚਾਹੀਦੀ ਸੀ ਜਿਹੜੀ ਹਮਦਰਦੀ। ਇੰਨੀ ਨਾਰਾਜ਼ਗੀ ਹੈ ਪੰਜਾਬ ਦੇ ਲੋਕਾਂ 'ਚ।
ਇਹ ਜਿਹੜਾ ਇਹ ਹਮਲਾ ਹੋਇਆ ਹੈਗਾ, ਇਹ ਹਮਦਰਦੀ ਤੇ ਬਾਅਦ ਦੀ ਗੱਲ, ਨਵਾਂ ਹੀ ਕੰਟਰੋਵਰਸ਼ੀਅਲ ਚੀਜ਼ ਦਿਖਾਈ ਦਿੰਦੀ ਹੈਗੀ ਤੇ ਇਹਦੇ ਨਾਲ ਕਈ ਨਵੇਂ ਸਵਾਲ ਖੜੇ ਹੋ ਗਏ ਨੇ। ਅਕਾਲ ਜਿਹੜੇ Sukhbir Badal ਦੀ ਹਮਦਰਦੀ ਵਾਲੀ ਤਾਂ ਇਹਦੇ ਵਿੱਚ ਠੀਕ ਹੈ, ਲੱਗਦਾ ਹੈਗਾ ਕਿ ਇਹ ਮਿਲਣੀ ਚਾਹੀਦੀ ਹੈ, ਪਰ ਜਿਹੜਾ ਸੋਸ਼ਲ ਮੀਡੀਆ ਵਰਤਮਾਨ ਹੈ, ਕਿਉਂਕਿ ਇੱਥੇ ਇੱਕ ਲੋਕਾਂ ਦਾ ਜਿਹੜਾ ਦ੍ਰਿਸ਼ਟੀਕੋਣ ਵੱਖਰਾ ਹੁੰਦਾ ਹੈਗਾ, ਇਹ ਅਸਲ ਲੋਕਾਂ ਦੀ ਪੇਸ਼ਕਾਰੀ ਨਹੀਂ ਕਰਦੇ ਹੁੰਦੇ। ਸੋ ਜਿਸ ਕਾਰਨ ਜਿਹੜਾ ਆਮ ਲੋਕ ਕੀ ਮਹਿਸੂਸ ਕਰਦੇ ਨੇ ਇਹ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੂਗਾ। ਸੋ ਆਪਣੀ ਇਹਨਾਂ ਦੇ ਵੱਲੋਂ ਮੈਂ ਫਿਰ ਇਸ ਦੇ ਵਿੱਚ ਥੋੜਾ ਮਤਲਬ ਸੋਧ ਕਰ ਦਿਆਂ ਕਿ ਸੁਖਬੀਰ ਬਾਦਲ ਨੂੰ ਇਹਨਾਂ ਚੀਜ਼ਾਂ ਦੇ ਵੱਲ ਦੇਖਣਾ ਵੀ ਨਹੀਂ ਚਾਹੀਦਾ ਕਿ ਲੋਕਾਂ ਦੇ ਵੱਲ ਕੀ, ਤਾਂ ਉਹਨਾਂ ਨੂੰ ਇੱਕ ਸਾਫ਼ ਗੋਈ ਦੇ ਨਾਲ ਇਹ ਸੇਵਾ ਦੇ ਵਿੱਚ ਹਿੱਸਾ ਲੈਣਾ ਚਾਹੀਦਾ ਔਰ ਆਪਣਾ ਜਿਹੜਾ ਸੇਵਾ ਭਾਵਨਾ ਵਾਲਾ ਚਿਹਰਾ ਰੱਖਣਾ ਚਾਹੀਦਾ ਹੈਗਾ ਔਰ ਇਸ ਨੂੰ ਮਨੋਂ ਤੇ ਤਨੋਂ ਕਰਨਾ ਚਾਹੀਦਾ। ਪਰ ਜੇ ਇਸ ਦੇ ਵਿੱਚ ਉਹ ਕਿਤੇ ਨਾ ਕਿਤੇ ਅਣਗਹਿਲੀ ਕਰਨਗੇ ਤਾਂ ਇਹਨਾਂ ਨੂੰ ਹਮਦਰਦੀ ਦੀ ਹੋਰ ਘਾਟ ਹੋਊਗੀ, ਬਲਕਿ ਇਹਨਾਂ ਦੇ ਉੱਤੇ ਬਲੇਮ ਲੱਗਣਗੇ। ਪਰ ਜੇ ਇਹ ਸੱਚੇ ਮਨੋਂ ਸ਼ਰਧਾ ਦੇ ਨਾਲ ਉਸ ਚੀਜ਼ ਨੂੰ ਕਬੂਲ ਕਰਦਿਆਂ ਹੋਇਆਂ ਅੱਗੇ ਕਰਨਗੇ ਤਾਂ ਸ਼ਾਇਦ ਇਹਨਾਂ ਦੇ ਪ੍ਰਤੀ ਥੋੜੀ ਬਹੁਤੀ ਹਮਦਰਦੀ ਦੀ ਆਸ ਕੀਤੀ ਜਾ ਸਕਦੀ ਹੈ, ਪਰ ਹਲੇ ਉਹ ਅੱਗੇ ਸਮਾਂ ਦੱਸੂਗਾ ਉਹਨਾਂ ਚੀਜ਼ਾਂ ਨੂੰ।
ਪੱਖੂ ਸਾਹਿਬ, ਹਮਦਰਦੀ ਮਿਲਣ ਦੀ ਬਜਾਏ ਮਾਫੀ ਮੰਗਣ ਤੇ ਲੋਕਾਂ ਦਾ ਗੁੱਸਾ ਵਧਿਆ ਹੈਗਾ, ਜੋ ਮੈਂ ਦੇਖਿਆ ਆਮ ਤੌਰ ਤੇ। ਇਸ ਦੇ ਪਿੱਛੇ ਕੀ ਕਾਰਨ ਹੈ? ਕੀ ਇਹ ਲੇਟ ਮੰਗੀ ਗਈ ਹੈ ਤਾਂ ਲੋਕਾਂ ਦਾ ਗੁੱਸਾ ਵੱਧ ਗਿਆ, ਜਾਂ ਇਹਨਾਂ ਨੇ ਮਤਲਬ ਗੁਨਾਹ ਜਿਹੜੇ ਕਬੂਲ ਕਰ ਲਏ ਤਾਂ ਜ਼ਿਆਦਾ ਵੱਧ ਗਿਆ?
ਨਹੀਂ, ਇਹ ਜਿਸ ਤਰੀਕੇ ਨਾਲ ਅਕਾਲ ਤਖਤ ਤੇ ਪੇਸ਼ ਹੋਏ ਨੇਗੇ, ਇਹ ਤਰੀਕਾ ਮੈਥਡ ਸਹੀ ਨਹੀਂ ਸੀਗਾ। ਅਕਾਲ ਤਖਤ ਦੇ ਵੱਲੋਂ ਬੁਲਾਏ ਜਾਂਦੇ ਇਹ, ਬਲਕਿ ਜਿਸ ਤਰ੍ਹਾਂ ਪੇਸ਼ ਹੋਏ ਆਪਣੇ ਆਪ ਹੀ ਜਾ ਕੇ ਪੇਸ਼ ਹੋ ਜਾਣਾ, ਇਹ ਵੀ ਕੋਈ ਸਹੀ ਨਹੀਂ ਹੁੰਦਾ ਹੈਗਾ। ਇਸ ਤੋਂ ਪਹਿਲਾਂ ਇਹਨਾਂ ਨੂੰ ਪਬਲਿਕ ਡੋਮੇਨ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਕਲੀਅਰ ਕਰਨਾ ਚਾਹੀਦਾ ਸੀਗਾ। ਔਰ ਜਿਹੜਾ ਇਹ ਕਿਉਂਕਿ ਸਰਕਾਰੀ ਫੈਸਲੇ ਬੜੇ ਸਖਤ ਹੁੰਦੇ ਨੇਗੇ, ਸਰਕਾਰਾਂ ਨੂੰ ਬਹੁਤ ਇਹੋ ਜਿਹੇ ਫੈਸਲੇ ਲੈਣੇ ਪੈਂਦੇ ਨੇ ਜਿਹੜਿਆਂ ਦੇ ਨਾਲ ਉਹ ਸਹਿਮਤ ਨਾ ਵੀ ਹੋਣ, ਕਿਉਂਕਿ ਇਹ ਇੱਕ ਸਿਸਟਮ ਹੈਗਾ, ਸਰਕਾਰ ਨਹੀਂ ਹੁੰਦੀ ਕੋਈ, ਇਹ ਸਿਸਟਮ ਹੁੰਦਾ ਜਿਹੜਾ ਸਿਸਟਮ ਮਜਬੂਰ ਕਰਦਾ ਇਹਨਾਂ ਨੂੰ ਕਿ ਤੁਸੀਂ ਇਹ ਫੈਸਲੇ ਲਓ। ਔਰ ਇਹ ਉਹਨਾਂ ਦੇ ਉੱਤੇ ਜੇ ਪਹਿਲਾਂ ਪਬਲਿਕ ਡੋਮੇਨ ਦੇ ਵਿੱਚ ਜਾਂਦੇ ਕਿ ਜੋ ਕੁਝ ਹੋਇਆ ਹੈਗਾ ਇਹ ਇੱਕ ਸਿਸਟਮ ਦੇ ਅਧੀਨ ਹੋਇਆ, ਨਾ ਕਿ ਸਾਡੀ ਨੀਤੀ ਦੇ ਅਧੀਨ। ਜਦੋਂ ਇਹ ਉਹਨਾਂ ਚੀਜ਼ਾਂ ਨੂੰ ਸਪਸ਼ਟ ਨਹੀਂ ਕਰ ਸਕੇ ਹਨਗੇ ਤੇ ਔਰ ਉਸੇ ਤਰ੍ਹਾਂ ਜਾ ਕੇ ਅਕਾਲ ਤਖਤ ਦੇ ਉੱਤੇ ਪੇਸ਼ ਹੋ ਕੇ ਮਾਫੀ ਮੰਗ ਲਵਾਂਗੇ, ਜਦੋਂ ਲੋਕਾਂ ਦੇ ਵਿੱਚ ਉਹ ਚੀਜ਼ ਕਲੀਅਰ ਹੀ ਨਹੀਂ ਹੈਗੀ ਤਾਂ ਫਿਰ ਇਹ ਉਸ ਦਾ ਸਾਈਡ ਇਫੈਕਟ ਆਉਣਾ ਸੀਗਾ। ਸੋ ਜਿਹੜੇ ਇਹਨਾਂ ਦੇ ਸਲਾਹਕਾਰ ਨੇ ਅਸਲ ਦੇ ਵਿੱਚ, ਜਿਨ੍ਹਾਂ ਨੇ ਇਸ ਚੀਜ਼ ਨੂੰ ਕਰਵਾਇਆ ਹੈਗਾ, ਕਿਤੇ ਨਾ ਕਿਤੇ ਉਹ ਇਹਨਾਂ ਚੀਜ਼ਾਂ ਨੂੰ ਨਹੀਂ ਸਮਝ ਸਕੇ ਕਿ ਇਸ ਨੂੰ ਕਿਸ ਤਰੀਕੇ ਨਾਲ ਕੀਤਾ ਜਾਣਾ ਚਾਹੀਦਾ ਹੈਗਾ। ਸੋ ਅਕਾਲ ਤਖਤ ਦੇ ਜਿਹੜੇ ਜਥੇਦਾਰਾਂ ਨੂੰ ਇਹ ਵਰਤਮਾਨ ਸਮੇਂ ਸਮਝਦੇ ਸੀ ਕਿ ਜਿਸ ਤਰ੍ਹਾਂ ਪਹਿਲਾਂ ਕੋਈ ਫੈਸਲੇ ਲੈ ਲੈਂਦੇ ਨੇ ਉਸ ਤਰ੍ਹਾਂ ਹੋਊਗਾ, ਪਰ ਇਹ ਨਹੀਂ ਹੋ ਸਕਿਆ, ਕਿਉਂਕਿ ਜਿਹੜੇ ਹਰਪ੍ਰੀਤ ਸਿੰਘ ਨੇ ਉਹਨਾਂ ਦੀ ਇਹਨਾਂ ਨੇ ਤਾਜ਼ਾ-ਤਾਜ਼ਾ ਜਿਸ ਤਰ੍ਹਾਂ ਉਹਨਾਂ ਦੇ ਨਾਲ ਬਿਹੇਵ ਕੀਤਾ ਸੀਗਾ ਅਕਾਲ ਤਖਤ ਦੇ ਜਥੇਦਾਰੀ ਤੋਂ ਹਟਾ ਕੇ, ਔਰ ਜੋ ਇਹਨਾਂ ਨੇ ਨਵੇਂ ਜਥੇਦਾਰ ਸਾਹਿਬ ਨੂੰ ਲੈ ਕੇ ਆਂਦਾ ਹੈ, ਉਹਨਾਂ ਨੂੰ ਵੀ ਜੱਜ ਨਹੀਂ ਕਰ ਪਾਏ ਕਿ ਉਹ ਕਿਸ ਤਰ੍ਹਾਂ ਦੇ ਜਾਣੀ ਕਿ ਵੀ ਸੁਭਾਅ ਦੇ ਪੱਖੋਂ ਜਾਂ ਆਚਰਣ ਪੱਖੋਂ ਅੱਗੇ ਇਹਨਾਂ ਦੇ ਨਾਲ ਵਿਵਹਾਰ ਕਰਨਗੇ। ਸੋ ਇਹ ਕਈ ਚੀਜ਼ਾਂ ਮਿਲ ਕੇ ਇਹਨਾਂ ਦੇ ਨਾਲ ਸਖਤ ਵਿਵਹਾਰ ਹੋਇਆ ਹੈਗਾ। ਖੈਰ ਅਕਾਲ ਤਖਤ ਦੀ ਆਪਣੀ ਮਰਿਆਦਾ ਹੈ ਕਿ ਉਹ ਜਿਸ ਤਰ੍ਹਾਂ ਦੀ ਮਰਜ਼ੀ ਫੈਸਲੇ ਲੈਣ, ਪਰ ਜਿਹੜੇ ਰਾਜਨੀਤਿਕ ਆਗੂ ਹੁੰਦੇ ਨੇ ਉਹ ਹਰ ਚੀਜ਼ ਨੂੰ ਪਹਿਲਾਂ ਭਾਂਪ ਲੈਂਦੇ ਨੇ, ਇਹ ਉਹ ਚੀਜ਼ ਨੂੰ ਸਮਝਣ ਦੇ ਵਿੱਚ ਅਸਮਰਥ ਰਹੇ ਨੇ। ਸੋ ਇਸ ਤਰ੍ਹਾਂ ਪੇਸ਼ ਹੋਣ ਕਾਰਨ ਹੀ ਇਹਨਾਂ ਨੂੰ ਇਹ ਸਮੱਸਿਆਵਾਂ ਆਈਆਂ ਨੇ। ਤੇ ਦੂਸਰੇ ਪਾਸੇ ਇਸ ਗੱਲ ਦੇ ਦਾਅਵੇਦਾਰ ਜਿਹੜਾ ਸੁਧਾਰ ਲਹਿਰ ਸੀ, ਉਹਨਾਂ ਦੇ ਆਗੂ ਆਪਣੇ ਆਪ ਨੂੰ ਸਥਾਪਿਤ ਕਰਨ ਪਾ ਰਹੇ ਨੇ ਕਿ ਅਸੀਂ ਇਹਨਾਂ ਦੇ ਵਾਸਤੇ ਇਹ ਬਲੇਮ ਲਾਏ, ਜਦੋਂ ਕੋਈ ਅਕਾਲ ਤਖਤ ਦੇ ਉੱਤੇ ਤਾਂ ਸੈਂਕੜੇ ਅਪੀਲਾਂ ਜਾਂਦੀਆਂ ਨੇਗੀਆਂ, ਕਦੇ ਹਰ ਅਪੀਲ ਦੇ ਉੱਤੇ ਥੋੜਾ ਹੀ ਫੈਸਲਾ ਹੁੰਦਾ ਹੁੰਦਾ ਹੈ, ਪਰ ਇਹਨਾਂ ਨੇ ਸ਼ਾਇਦ ਉਹਨਾਂ ਤੋਂ ਬਚਣ ਦੇ ਮਾਰਿਆ ਆਪ ਹੀ ਜਾ ਕੇ ਪੇਸ਼ ਹੋ ਗਏ ਔਰ ਦੂਸਰੇ ਦਿਨ ਹੀ ਜਾ ਕੇ ਉੱਥੇ ਫਿਰ ਚਲੇ ਗਏ ਸੁਖਬੀਰ ਬਾਦਲ। ਮਤਲਬ ਉਹ ਜਿਹੜਾ ਇਹਨਾਂ ਦਾ ਇਸ ਤਰ੍ਹਾਂ ਦਾ ਵਿਵਹਾਰ ਸੀ ਉਹ ਸਹੀ ਨਹੀਂ ਸੀਗਾ, ਜਿਸ ਦੇ ਕਾਰਨ ਇਹਨਾਂ ਦੇ ਪ੍ਰਤੀ ਇਹ ਚੀਜ਼ਾਂ ਵਾਪਰ ਰਹੀਆਂ ਨੇ।
ਜੀ ਪੱਖੋ ਸਾਹਿਬ, ਇੱਕ ਆਮ ਵਰਗ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਜਥੇਦਾਰਾਂ ਵੱਲੋਂ ਸੁਖਬੀਰ ਸਿੰਘ ਬਾਦਲ ਦੇ ਅਗੇਂਸਟ ਨਰਮੀ ਵਰਤੀ ਗਈ ਹੈਗੀ। ਉਹਨਾਂ ਦਾ ਇਹ ਵੀ ਕਹਿਣਾ ਹੈਗਾ, ਤਰਕ ਦੇ ਰਹੇ ਨੇ ਕਿ ਜੋੜੇ ਤਾਂ ਹੋਰ ਵੀ ਲੋਕ ਸਾਫ਼ ਕਰਦੇ ਨੇ, ਵਰਸ਼ਾ ਲੈ ਕੇ ਹੋਰ ਵੀ ਖੜਦੇ ਨੇ ਤੇ ਮਤਲਬ ਵਾਸ਼ਰੂਮਾਂ ਦੀ ਸਫਾਈ ਵਗੈਰਾ ਜਿਹੜੇ ਆਮ ਲੋਕ ਕਰਦੇ ਨੇ, ਕਿ ਫਿਰ ਉਹ ਵੀ ਤਾਂ ਸਜ਼ਾ ਹੁੰਦੀ ਹੈ ਉਹਨਾਂ ਲੋਕਾਂ ਲਈ? ਜੇ ਇਸੇ ਨੂੰ ਸਜ਼ਾ ਮੰਨਿਆ ਜਾਂਦਾ ਕਿ ਜਿਹੜੇ ਲੋਕ ਸ਼ਰਧਾ ਨਾਲ ਉੱਥੇ ਇਹ ਕੰਮ ਕਰਦੇ ਨੇ, ਫਿਰ ਉਹ ਵੀ ਤਾਂ ਸਜ਼ਾ ਹੋਈ।
ਅਸਲ ਦੇ ਵਿੱਚ ਜਿਹੜੇ ਲੋਕ ਇਸ ਦੀ ਆਲੋਚਨਾ ਕਰਦੇ ਨੇ ਉਹਨਾਂ ਨੂੰ ਧਾਰਮਿਕ ਖੇਤਰ ਬਾਰੇ ਜਾਣਕਾਰੀ ਹੀ ਨਹੀਂ। ਇਹ ਵਰਤਮਾਨ ਸਮੇਂ ਇੱਕ ਲੋਕਾਂ ਦੇ ਵਿੱਚ ਕਿਉਂਕਿ ਰਾਜਨੀਤੀ ਇੰਨੀ ਹਾਵੀ ਹੋ ਗਈ ਆ ਕਿ ਹਰ ਚੀਜ਼ ਨੂੰ ਰਾਜਨੀਤੀ ਦੇ ਤੌਰ ਤੇ ਵਰਤਣਾ ਸ਼ੁਰੂ ਕਰ ਦਿੱਤਾ ਹੈ, ਪਰ ਧਾਰਮਿਕ ਖੇਤਰ ਇਸ ਤਰ੍ਹਾਂ ਦਾ ਨਹੀਂ ਹੁੰਦਾ। ਖਾਸ ਕਰਕੇ ਜਿਹੜਾ ਸਿੱਖ ਧਰਮ ਦੀ ਜਿਹੜੀ ਇਸ ਤਰ੍ਹਾਂ ਦੇ ਮੌਕਿਆਂ ਦੇ ਉੱਤੇ ਜੋ ਵਿਵਹਾਰ ਹੈਗਾ ਉਹ ਇੱਕ ਮਨੁੱਖ ਨੂੰ ਸੁਧਾਰਨ ਵਾਸਤੇ ਹੁੰਦਾ ਹੈਗਾ, ਮਨੁੱਖ ਨੂੰ ਗਲਤੀ ਦਾ ਅਹਿਸਾਸ ਕਰਾਉਣ ਵਾਸਤੇ ਹੁੰਦਾ ਹੈਗਾ। ਔਰ ਉਸਦੇ ਜੋ ਇਹਦੇ ਵਿੱਚ ਆਪਣੇ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਨੇ ਜਾਂ ਸਾਰੇ ਹੀ ਆਗੂਆਂ ਨੇ ਜਿਹੜੇ ਵੀ ਪੇਸ਼ ਹੋਏ ਨੇ, ਉਹਨਾਂ ਨੇ ਆਪਣੇ ਧਰਮ ਦੇ ਅੱਗੇ ਆਤਮ ਸਮਰਪਣ ਕਰਕੇ ਉਸ ਚੀਜ਼ ਨੂੰ ਕੀਤਾ ਗਿਆ ਹੈਗਾ। ਪਰ ਜਿਹੜੇ ਲੋਕ ਇਹਦੇ ਉੱਤੇ ਸਜ਼ਾ, ਕਿਉਂਕਿ ਇਹ ਕੋਈ ਉਸ ਤਰ੍ਹਾਂ ਦੀ ਸਜ਼ਾ ਇੱਥੇ ਨਹੀਂ ਦਿੱਤੀ ਜਾਂਦੀ ਹੁੰਦੀ, ਇੱਥੇ ਮਨੁੱਖ ਨੂੰ ਉਹਨੂੰ ਅਹਿਸਾਸ ਕਰਵਾਇਆ ਜਾਂਦਾ ਹੈਗਾ। ਸੋ ਸਾਡੇ ਲੋਕਾਂ ਨੂੰ ਜਿਨ੍ਹਾਂ ਨੂੰ ਅਸੀਂ ਜਾਂ ਤੁਸੀਂ ਇਸ ਬਾਰੇ ਕਹਿ ਰਹੇ ਹੋ ਕਿ ਉਹਨੂੰ ਨਹੀਂ, ਪਰ ਅਸਲ ਦੇ ਵਿੱਚ ਇਹ ਉਸ ਤਰ੍ਹਾਂ ਦਾ ਖੇਤਰ ਹੈ ਹੀ ਨਹੀਂ, ਇਹ ਕੋਈ ਰਾਜਨੀਤਿਕ ਜਾਂ ਅਦਾਲਤੀ ਸਜ਼ਾ ਨਹੀਂ ਹੁੰਦੀ ਹੈਗੀ। ਜਦ ਕੋਈ ਮਨੁੱਖ ਨੀਵਾਂ ਹੋ ਕੇ ਆ ਜਾਂਦਾ ਹੈਗਾ ਤਾਂ ਉਸ ਮਨੁੱਖ ਨੂੰ ਮੌਕਾ ਦਿੱਤਾ ਜਾਂਦਾ ਹੈਗਾ। ਸੋ ਦੂਸਰੀ ਸਜ਼ਾਵਾਂ ਦੀ ਇੱਥੇ ਗੱਲ ਨਹੀਂ ਹੋਣੀ ਚਾਹੀਦੀ। ਇਹ ਸਾਡੀ ਸਿਰਫ ਤੇ ਸਿਰਫ ਵਰਤਮਾਨ ਸਮਾਜ ਦੀ ਅਣਜਾਣਤਾ ਹੈਗੀ ਕਿ ਜਿਹੜੇ ਧਾਰਮਿਕ ਖੇਤਰ ਬਾਰੇ ਪੂਰੀ ਤਰ੍ਹਾਂ ਨਹੀਂ ਜਾਣਦੇ।
ਪੱਖੋ ਸਾਹਿਬ, 2 ਤਰੀਕ ਨੂੰ ਇੱਕ Akal takhat sahib ਤੋਂ ਹੁਕਮ ਆਉਂਦਾ ਹੈਗਾ ਕਿ ਪ੍ਰਧਾਨ ਦਾ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਜਿਹੜਾ 3 ਦਿਨਾਂ ਦੇ ਵਿੱਚ ਵਿੱਚ ਪ੍ਰਵਾਨ ਕੀਤਾ ਜਾਵੇ, ਜਦੋਂ ਕਿ ਅੱਜ ਚੌਥਾ ਦਿਨ ਹੋ ਗਿਆ, ਹਜੇ ਤੱਕ ਉਹ ਅਸਤੀਫਾ ਪ੍ਰਵਾਨ ਨਹੀਂ ਕੀਤਾ ਗਿਆ। ਕੀ ਇਹ Akal takhat sahib ਦੇ ਹੁਕਮਾਂ ਨੂੰ ਮਤਲਬ ਅਵਗਿਆ ਨਹੀਂ ਕੀਤੀ ਜਾ ਰਹੀ? ਕੀ ਇਹ ਚੁਣੌਤੀ ਦਿੱਤੀ ਜਾ ਰਹੀ ਹੈ? ਇਸ ਦਾ ਅਕਾਲੀ ਦਲ ਨੂੰ ਨੁਕਸਾਨ ਨਹੀਂ ਹੋਵੇਗਾ ਜਿੰਨਾ ਇਹ ਅਸਤੀਫਾ ਲੇਟ ਪ੍ਰਵਾਨ ਕੀਤਾ ਜਾਵੇਗਾ?
ਜਿਹੜਾ ਇਹ ਅਸਤੀਫਾ ਪ੍ਰਵਾਨ ਕਰਨ ਦੀ ਗੱਲ ਹੈ, ਇਹ ਪਹਿਲਾਂ ਵਿਰਸਾ ਸਿੰਘ ਵਲਟੋਹਾ ਵੇਲੇ ਵੀ ਆਈ ਸੀਗੀ, ਕਿਉਂਕਿ ਇਹਨਾਂ ਨੇ ਕਿਹਾ ਸੀ ਕਿ ਉਸ ਨੂੰ ਪਾਰਟੀ ਦੇ ਵਿੱਚੋਂ ਕੱਢਿਆ ਜਾਵੇ, ਜਦੋਂ ਕਿ ਜਿਹੜਾ ਕਿ ਰਾਜਨੀਤਿਕ ਪਾਰਟੀਆਂ ਦਾ ਇੱਕ ਸੰਵਿਧਾਨ ਵੱਖਰੀ ਤਰ੍ਹਾਂ ਦਾ ਹੁੰਦਾ ਹੈ। ਜਦੋਂ 1925 ਦੇ ਵਿੱਚ ਅਕਾਲੀ ਦਲ ਬਣਾਇਆ ਗਿਆ ਸੀਗਾ ਅਕਾਲ ਤਖਤ ਦੇ ਦੁਆਰਾ, ਉਸ ਵਕਤ ਇਹ ਰਾਜਨੀਤੀ ਦੇ ਵਿੱਚ ਇੰਨਾ ਹਿੱਸਾ ਨਹੀਂ ਸੀ ਲੈਂਦਾ ਹੈਗਾ। ਪਰ ਜਿਹੜਾ ਵਰਤਮਾਨ ਹਿੰਦੁਸਤਾਨ ਦਾ ਸੰਵਿਧਾਨ ਹੈ, ਇਹ ਧਾਰਮਿਕ ਪਾਰਟੀਆਂ ਨੂੰ ਤੇ ਰਾਜਨੀਤਿਕ ਪਾਰਟੀਆਂ ਨੂੰ ਵੱਖੋ ਵੱਖਰੀ ਰੱਖਣ ਦੀ ਹਦਾਇਤ ਦਿੰਦਾ ਹੈਗਾ। ਸੋ ਵਿਰਸਾ ਸਿੰਘ ਵਲਟੋਹਾ ਤੋਂ ਬਜਾਏ ਉਹਨੂੰ ਪਾਰਟੀ ਵਿੱਚੋਂ ਕੱਢਣ ਦੇ ਅਸਤੀਫਾ ਲਿਆ ਗਿਆ ਸੀਗਾ। ਸੋ ਉਸੇ ਤਰ੍ਹਾਂ ਦੀਆਂ ਸਥਿਤੀਆਂ ਅਕਾਲੀ ਦਲ ਦੀ ਜਿਹੜੀ ਰਾਜਨੀਤਿਕ ਕੋਰ ਕਮੇਟੀ ਆ ਉਹਦੇ ਵਾਸਤੇ ਇਹ ਚੀਜ਼ਾਂ ਆ ਰਹੀਆਂ ਨੇ, ਕਿਉਂਕਿ ਅਕਾਲੀ ਦਲ ਦੇ ਉੱਤੇ ਇੱਕ ਕੇਸ ਪਹਿਲਾਂ ਵੀ ਪਾਏ ਹੋਏ ਨੇ ਕਿ ਇਹ ਧਾਰਮਿਕ ਪਾਰਟੀ ਹੈਗੀ, ਇਹਦੀ ਮਾਨਤਾ ਰਾਜਨੀਤਿਕ ਤੌਰ ਤੇ ਰੱਦ ਕੀਤੀ ਜਾਵੇ। ਸੋ ਇਹ ਉਸ ਕੋਰ ਕਮੇਟੀ ਦੇ ਵਿੱਚ ਉਹਨਾਂ ਚੀਜ਼ਾਂ ਨੂੰ ਵਿਚਾਰਿਆ ਜਾ ਰਿਹਾ ਹੈਗਾ। ਸੋ ਉਹ ਇਹ ਜਿਹੜੇ ਸਾਡੇ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ ਜਾਂ ਜਿਹੜੇ ਪੰਜੇ ਜਥੇਦਾਰ ਸਾਹਿਬਾਨ ਨੇ, ਸ਼ਾਇਦ ਉਹ ਰਾਜਨੀਤੀ ਦੀ ਇਸ ਗੁਣਤਰ ਨੂੰ ਜਾਂ ਇਸ ਜਿਹੜਾ ਟੈਕਨੀਕਲ ਪੁਆਇੰਟ ਹੈ ਉਸ ਨੂੰ ਨਹੀਂ ਸਮਝ ਪਾ ਰਹੇ, ਤੇ ਇਸੇ ਕਾਰਨ ਇਹਦੇ ਵਿੱਚ ਸਮੱਸਿਆ ਆਈ ਹੈਗੀ। ਸੋ ਹੋਊਗਾ ਇਹਨੂੰ, ਪਰ ਕਿਸੇ ਨਾ ਕਿਸੇ ਉਸ ਤਰੀਕੇ ਦੇ ਵਿੱਚ ਹੀ ਕੀਤਾ ਜਾਊਗਾ ਜਿਸ ਦੇ ਵਿੱਚ ਕਿ ਇਹ ਉਹਨਾਂ ਨੂੰ ਰਾਜਨੀਤਿਕ ਤੌਰ ਦੇ ਉੱਤੇ ਇਸ ਪਾਰਟੀ ਨੂੰ ਖਤਮ ਨਾ ਕਰ ਦੇਵੇ। ਸੋ ਇਸ ਦੇ ਬਾਰੇ ਜਾਣੀ ਕਿ ਵੀ ਹਾਲੇ ਮੇਰੇ ਖਿਆਲ ਦੇ ਵਿੱਚ ਇਹਨੂੰ ਉਸ ਤਰ੍ਹਾਂ ਨਹੀਂ ਲੈਣਾ ਚਾਹੀਦਾ ਕਿ ਅਕਾਲ ਤਖਤ ਦੇ ਪ੍ਰਤੀ ਕੋਈ ਇਹ ਇਹਨਾਂ ਦਾ ਵੀ ਅਪਮਾਨ ਕਰ ਰਹੇ ਨੇਗੇ, ਪਰ ਇਹਦੇ ਵਿੱਚ ਕੁਝ ਚੀਜ਼ਾਂ ਅਕਾਲ ਤਖਤ ਦੇ ਵਰਤਮਾਨ ਸਾਡੇ ਜਥੇਦਾਰਾਂ ਨੂੰ ਵੀ ਇਹ ਚੀਜ਼ਾਂ ਨੂੰ ਸਮਝਣਾ ਪਊਗਾ ਤੇ ਬਾਕੀ ਸਮਾਂ ਦੱਸੂਗਾ ਚਲੋ ਇਸ ਦਾ ਕੀ ਅਸਰ ਪੈਂਦਾ ਗਾ ਲੋਕਾਂ ਦੇ ਉੱਤੇ। ਜੀ
ਪੱਖੋ ਸਾਹਿਬ, ਜਿਹੜਾ ਸੁਖਬੀਰ ਸਿੰਘ ਬਾਦਲ ਤੇ ਹਮਲਾ ਹੋਇਆ Darbar sahib ਦੇ ਬਾਹਰ, ਕੀ ਤੁਹਾਨੂੰ ਨੀ ਲੱਗਦਾ ਉਹਦੇ ਨਾਲ ਸਿੱਖਾਂ ਦਾ ਪੂਰੇ ਇੰਟਰਨੈਸ਼ਨਲ ਲੈਵਲ ਤੇ ਕਹਿ ਲਓ, ਕੌਮੀ ਪੱਧਰ ਤੇ ਕਹਿ ਲਓ, ਨੁਕਸਾਨ ਹੋਇਆ ਹੈਗਾ, ਇਮੇਜ ਖਰਾਬ ਹੋਈ ਹੈਗੀ?
ਇਸ ਗੱਲ ਦਾ ਨੁਕਸਾਨ ਬਹੁਤ ਵੱਡਾ ਹੋਇਆ ਹੈਗਾ। ਇਹਦੇ ਨਾਲ ਜਿਹੜੇ ਖਾੜਕੂਵਾਦ ਦੀ ਲਹਿਰ ਸੀ ਉਹਦੇ ਉੱਤੇ ਵੀ ਵੱਡਾ ਪ੍ਰਸ਼ਨ ਚਿੰਨ੍ਹ ਲੱਗਿਆ ਹੈਗਾ ਕਿ ਜਿਸ ਤਰ੍ਹਾਂ ਵਰਤਮਾਨ ਸਮੇਂ ਨਰਾਇਣ ਸਿੰਘ ਨੇ ਜੋ ਹਮਲਾ ਕੀਤਾ ਹੈਗਾ ਕਿ ਇਹ ਉਹ ਹਰਿਮੰਦਰ ਸਾਹਿਬ ਦੇ ਅੱਗੇ ਜਾ ਕੇ ਗੋਲੀਆਂ ਚਲਾਉਣੀਆਂ, ਤੇ ਇਹੀ ਕੁਝ 84 ਦੇ ਵਿੱਚ ਹੋਇਆ ਸੀਗਾ। ਤਾਂ ਮੁੜ ਘੁੜ ਕੇ ਇਹਨਾਂ ਨੇ ਆਪਣੀ ਉਸ ਪੁਰਾਣੀ ਲੀਡਰਸ਼ਿਪ ਦੇ ਵਿੱਚ ਜੇ ਕੁਝ ਚੰਗੇ ਕੰਮ ਹੋਏ ਸੀ ਖਾੜਕੂਵਾਦ ਦੌਰਾਨ ਜਾਂ ਕੁਝ ਉੱਥੇ ਕੁਝ ਪੈਦਾ ਹੋਇਆ ਸੀਗਾ, ਤਾਂ ਉਸ ਦੇ ਅਕਸ ਨੂੰ ਧੁੰਦਲਾ ਕੀਤਾ। ਪਰ ਦੂਸਰੇ ਪਾਸੇ ਨਰਾਇਣ ਸਿੰਘ ਚੌੜਾ ਦੇ ਉੱਤੇ ਕੁਝ ਦੋਸ਼ ਵੱਡੇ ਵੀ ਲੱਗੇ ਹੋਏ ਨੇਗੇ। ਕੁਝ ਪਰਿਵਾਰ ਇਹਨਾਂ ਦੇ ਉੱਤੇ ਦੋਸ਼ ਲਾਉਂਦੇ ਨੇ ਕਿ ਇਹਨਾਂ ਨੇ ਉਹਨਾਂ ਦੇ ਖਾੜਕੂ ਮਰਵਾਏ ਨੇ। ਭਾਵੇਂ ਇਹਦੇ ਉੱਤੇ ਵਰਤਮਾਨ ਸਮੇਂ ਤਾਂ ਨਰਾਇਣ ਸਿੰਘ ਚੌੜਾ ਨੂੰ ਇੱਕ ਧਿਰ ਹੀਰੋ ਬਣਾ ਕੇ ਪੇਸ਼ ਕਰ ਰਹੀ ਹੈ, ਪਰ ਦੂਜੇ ਪਾਸੇ ਜਿਸ ਵੀ ਦਲ ਦੇ ਵਿੱਚ ਇਹਨਾਂ ਨੇ ਕੰਮ ਕੀਤਾ ਹੈਗਾ, ਉਹਨਾਂ ਦੇ ਜਿਹੜੇ ਕੁਝ ਪੁਰਾਣੇ ਤੱਥ ਚੱਕੇ ਜਾਂਦੇ ਨੇ, ਤਾਂ ਉਹਨਾਂ ਦਾ ਜਿਹੜਾ ਸੰਗਠਨ ਸੀਗਾ ਉਹ ਬਣਾਇਆ ਹੀ ਸਰਕਾਰ ਦੇ ਕੁਝ ਹਮਾਇਤੀ ਲੋਕਾਂ ਦੇ, ਮਤਲਬ ਦਿੱਲੀ ਸਰਕਾਰ ਦੇ ਹਮਾਇਤੀਆਂ ਵੱਲੋਂ ਬਣਾਇਆ ਗਿਆ ਸੀਗਾ। ਔਰ ਕੁਝ ਲੋਕ ਤਾਂ ਇਹ ਸਮਝਦੇ ਨੇ ਕਿ ਹੁਣ ਵੀ ਵਰਤਮਾਨ ਸਮੇਂ ਜਿਸ ਤਰ੍ਹਾਂ ਇਹਨਾਂ ਦੀਆਂ ਵੀਡੀਓ ਆਈਆਂ ਨੇਗੀਆਂ ਕਿ ਇਹ ਕਿਸੇ ਨਾ ਕਿਸੇ ਵੱਡੇ ਕਿਸੇ ਅਦਾਰੇ ਨਾਲ, ਏਜੰਸੀ ਨਾਲ ਮਿਲ ਕੇ ਇਹ ਕੰਮ ਹੋਇਆ ਹੈਗਾ। ਸੋ ਇਹਦੀ ਜਾਂਚ ਜੇ ਕੋਈ ਹੋ ਪਾਵੇ ਤਾਂ ਹੈ, ਪਰ ਸਰਕਾਰ ਤੋਂ ਤਾਂ ਜਾਂਚ ਦੀ ਇਹਦੀ ਆਸ ਨਹੀਂ ਕੀਤੀ ਜਾ ਸਕਦੀ। ਜੇ ਕੋਈ ਪ੍ਰਾਈਵੇਟ ਇਹਦੀ ਜਾਂਚ ਹੋਊਗੀ ਤਾਂ ਪਤਾ ਲੱਗੂਗਾ। ਸੋ ਇਹਨਾਂ ਨੇ ਇੱਕ ਬਹੁਤ ਹੀ ਵੱਡਾ ਸਿੱਖਾਂ ਬਾਰੇ ਵੀ ਮੰਨ ਲਓ ਇਹ ਚੀਜ਼ ਅਕਸ ਬੁਰਾ ਗਿਆ ਹੈਗਾ ਕਿ ਆਪਣੇ ਧਾਰਮਿਕ ਸਥਾਨਾਂ ਦੇ ਉੱਤੇ ਗੋਲੀਬਾਰੀ ਕਰਦੇ ਨੇਗੇ। ਜਿਹੜੇ ਸਿਆਣੇ ਸਿੱਖ ਨੇ ਉਹ ਵੀ ਇਹ ਸਮਝਦੇ ਕਿ ਇੱਕ ਸੇਵਾ ਕਰਨ ਆਇਆ ਹੋਇਆ ਕੋਈ ਬੰਦਾ ਆਪਣੇ ਗੁਨਾਹ ਕਬੂਲ ਕਰਿਆ, ਉਹਦੇ ਉੱਤੇ ਹਮਲਾ ਕੀਤਾ ਜਾ ਰਿਹਾ ਹੈ। ਇਹ ਅਕਾਲ ਤਖਤ ਨੂੰ ਵੀ ਚੁਣੌਤੀ ਹੈਗੀ, ਸਾਡੇ ਜਥੇਦਾਰੀ ਸਿਸਟਮ ਨੂੰ ਵੀ ਚੁਣੌਤੀ ਹੈ। ਸੋ ਇਹ ਬਹੁਤ ਹੀ ਮੰਦਭਾਗਾ ਹੋਇਆ, ਸਾਡਾ ਅਕਸ ਗਲਤ ਗਿਆ ਇਸ ਦੇ ਨਾਲ, ਸਿੱਖਾਂ ਦਾ ਅਕਸ ਗਲਤ ਗਿਆ। ਖਾੜਕੂਵਾਦ ਦੀ ਜਿਹੜੀ ਲਹਿਰ ਉੱਠੀ ਸੀਗੀ, ਚਾਹੇ ਉਹ ਮਾੜੀ ਸੀ ਜਾਂ ਚੰਗੀ ਸੀ, ਪਰ ਜਿਹੜਾ ਉਹਦਾ ਚੰਗਾ ਪਾਸਾ ਸੀ ਇਹਨੇ ਉਸ ਨੂੰ ਵੀ ਧੁੰਦਲਾ ਕੀਤਾ ਹੈਗਾ। ਸੋ ਇਹ ਬਹੁਤ ਹੀ ਮਾੜੀ ਗੱਲ ਹੋਈ ਹੈ।
ਜੀ ਪੱਖੋ ਸਾਹਿਬ, ਅਕਾਲੀ ਦਲ ਦੇ ਮਾਫੀ ਮੰਗਣ ਨਾਲ ਕੀ Akal takhat sahib ਦਾ ਜਿਹੜਾ ਮਰਜ਼ਾਦਾ ਹੈ, ਜਿਹੜੀ ਸ਼ਾਨ ਹੈ, ਉਹ ਵੱਧ ਗਈ?
ਇਹਦੇ ਨਾਲ ਸ਼ਾਨ ਤਾਂ ਚਲੋ ਅਕਾਲ ਤਖਤ, ਕਿਉਂਕਿ ਇੱਕ ਧਾਰਮਿਕ ਤਖਤ ਹੈ, ਉਹ ਸਿੱਖਾਂ ਦੇ ਵਿੱਚ ਹਮੇਸ਼ਾ ਹੀ ਬਣੀ ਰਹੂਗੀ, ਚਾਹੇ ਕੁਝ ਵੀ ਹੁੰਦਾ ਰਹੇ। ਪਰ ਇਹਦੇ ਨਾਲ ਅਕਾਲੀ ਦਲ ਨੂੰ ਤੇ ਸਾਡੇ ਜੋ ਹੋਰ ਵੀ ਆਗੂ ਸਾਹਿਬਾਨ ਨੇਗੇ ਜਾਂ ਕੋਈ ਆਉਣ ਵਾਲੇ ਭਵਿੱਖ ਦੇ ਵਿੱਚ ਜਿਨ੍ਹਾਂ ਨੇ ਸਾਡੇ ਆਗੂ ਬਣਨਾ ਹੈਗਾ, ਤਾਂ ਉਹਨਾਂ ਦੇ ਵਾਸਤੇ ਇੱਕ ਸੇਧ ਜਾਊਗੀ ਕਿ ਜੇ ਸਿੱਖ ਕੌਮ ਦੇ ਵਿੱਚ ਪੰਜਾਬ ਦੇ ਵਿੱਚ ਰਾਜਨੀਤੀ ਕਰਨੀ ਹੈਗੀ ਤਾਂ ਤੁਸੀਂ ਧਾਰਮਿਕ ਸਾਡਾ ਜਿਹੜਾ ਜੋ ਵਿਰਸਾ ਹੈਗਾ ਉਹਨੂੰ ਨਕਾਰ ਨਹੀਂ ਸਕਦੇ ਹੋਗੇ, ਔਰ ਅਕਾਲ ਤਖਤ ਦੇ ਜਾਂ ਮੰਨ ਲਓ ਧਾਰਮਿਕ ਜਿਹੜੀਆਂ ਵੀ ਕੋਈ ਮਰਿਆਦਾਵਾਂ ਹੁੰਦੇ ਨੇ ਉਹਨਾਂ ਦੇ ਅੱਗੇ ਤੁਹਾਨੂੰ ਝੁਕਣਾ ਹੀ ਪਵੇਗਾ ਔਰ ਝੁਕਣਾ ਹੀ ਉਹਨਾਂ ਦੀ ਮਜਬੂਰੀ ਸਮਝ ਆਊਗੀ ਜਾਂ ਚਾਹੀਦਾ ਵੀ ਹੈਗਾ, ਕਿਉਂਕਿ ਇਹ ਸਾਡੇ ਕੋਈ ਧਾਰਮਿਕ ਜਿਹੜੇ ਮਰਿਆਦਾਵਾਂ ਨੇ ਇਹਨਾਂ ਦੇ ਵਿੱਚ ਕੋਈ ਨੁਕਸਾਨ ਨਹੀਂ ਸਾਡਾ ਹੈਗਾ, ਇਹ ਸਾਡੇ ਆਚਰਣ ਦੀ ਉਸਾਰੀ ਕਰਦੀਆਂ ਨੇਗੀਆਂ, ਸਾਡੇ ਵਿੱਚ ਨਿਮਰਤਾ ਲੈ ਕੇ ਆਉਂਦੀਆਂ, ਸਾਡੇ ਵਿੱਚ ਨੀਵਾਂਪਣ ਲੈ ਕੇ ਆਉਂਦੀਆਂ, ਸਾਡੇ ਵਿੱਚ ਲੋਕਾਂ ਦੇ ਪ੍ਰਤੀ ਇੱਕ ਜਵਾਬਦੇਹ ਹੋਣ ਦੀ ਰਵਾਇਤ ਨੂੰ ਅੱਗੇ ਤੋਰਦੀਆਂ ਨੇ। ਸੋ ਅਕਾਲ ਤਖਤ ਅੱਗੇ ਆਪਣੀ ਧਾਰਮਿਕ ਮੰਨ ਲਓ ਕਿਸੇ ਜਥੇਬੰਦੀ ਦੇ ਅੱਗੇ ਪੇਸ਼ ਹੋਏ ਨੇਗੇ ਹੋਣਾ, ਇਹ ਚੰਗੀ ਗੱਲ ਹੈਗੀ। ਇਹਦੇ ਨਾਲ ਪਹਿਲਾਂ ਅਕਾਲ ਤਖਤ ਦਾ ਅਸਰ ਤਾਂ ਪਹਿਲਾਂ ਵੀ ਉੱਚਾ ਹੈਗਾ, ਪਰ ਵਰਤਮਾਨ ਸਮੇਂ ਇਹਦੇ ਨਾਲ ਇੱਕ ਸੇਧ ਜ਼ਰੂਰ ਮਿਲੂਗੀ ਸਾਡੇ ਸਮਾਜ ਨੂੰ ਕਿ ਇਹ ਸਾਡੀਆਂ ਮਰਿਆਦਾਵਾਂ ਨੇ ਜਿਹੜੀਆਂ ਬਰਕਰਾਰ ਰਹਿਣਗੀਆਂ ਤੇ ਸ਼ਾਇਦ ਰੱਖੀਆਂ ਵੀ ਜਾਣੀਆਂ ਚਾਹੀਦੀਆਂ ਨੇ।
ਜੀ ਪੱਖੋ ਸਾਹਿਬ, ਇੱਕ ਕਾਂਗਰਸ ਸਰਕਾਰ ਨੂੰ ਆਮ ਤੌਰ ਤੇ ਦੇਖਿਆ ਆਪਾਂ ਵੀ 84 ਦੇ ਦੰਗਿਆਂ ਦਾ ਦੋਸ਼ੀ ਮੰਨਿਆ ਜਾਂਦਾ ਹੈਗਾ, ਆਪਰੇਸ਼ਨ ਬਲੂ ਸਟਾਰ ਦਾ ਦੋਸ਼ੀ ਮੰਨਿਆ ਜਾਂਦਾ ਹੈਗਾ, ਪਰ ਅਕਾਲੀ ਦਲ ਨੂੰ ਲੋਕ ਮਾਫ ਕਰਨ ਨੂੰ ਤਿਆਰ ਨਹੀਂ, ਜਦੋਂ ਕਿ ਕਾਂਗਰਸ ਨੂੰ ਅੱਜ ਅਕਾਲੀ ਦਲ ਨਾਲੋਂ ਚੰਗਾ ਮੰਨਦੇ ਨੇ ਪੰਜਾਬ ਦੇ ਵਿੱਚ। ਕੀ ਅਕਾਲੀਆਂ ਦਾ ਗੁਨਾਹ ਕਾਂਗਰਸ ਨਾਲੋਂ ਵੱਡਾ ਹੈਗਾ?
ਇਹ ਜਿਸ ਤਰ੍ਹਾਂ ਤੁਸੀਂ ਪਿੱਛੇ ਪ੍ਰਸ਼ਨ ਉਠਾਏ ਸੀਗੇ ਕਿ ਲੋਕਾਂ ਦੇ ਵਿੱਚ ਇਹਦਾ ਅਕਸ ਅਕਾਲੀਆਂ ਦਾ ਇਸ ਤਰ੍ਹਾਂ ਵੀ ਨਹੀਂ ਜਾ ਰਿਹਾ ਜਾਂ ਇਹਨਾਂ ਪ੍ਰਤੀ ਹਮਦਰਦੀ ਨਹੀਂ ਪੈਦਾ ਹੋ ਰਹੀ, ਇਹ ਤੁਸੀਂ ਇਹਨਾਂ ਚੀਜ਼ਾਂ ਤੋਂ ਸਮਝ ਸਕਦੇ ਹੋ ਕਿ ਜਿਸ ਤਰ੍ਹਾਂ ਕਾਂਗਰਸ ਦੇ ਪ੍ਰਤੀ ਇੰਨੀ ਨਫ਼ਰਤ ਸੀ ਲੋਕਾਂ ਦੇ ਵਿੱਚ, ਪਰ ਸਮੇਂ ਦੇ ਨਾਲ ਕਾਂਗਰਸ ਪ੍ਰਤੀ ਨਫ਼ਰਤ ਨਹੀਂ ਰਹੀ, ਕਿਉਂਕਿ ਇਹ ਰਾਜਨੀਤਿਕ ਚੀਜ਼ਾਂ ਨੇਗੀਆਂ। ਇਸੇ ਤਰ੍ਹਾਂ ਜਿਹੜੀ ਅਕਾਲੀ ਦਲ ਪ੍ਰਤੀ ਸਾਨੂੰ ਨਫ਼ਰਤ ਲੱਗਦੀ ਹੈਗੀ, ਇਹ ਵੀ ਵਕਤੀ ਹੈਗੀ, ਪਰ ਰਾਜਨੀਤਿਕ ਹਾਲਾਤ ਤੈਅ ਕਰਨਗੇ ਕਿ ਇਹਨਾਂ ਚੀਜ਼ਾਂ ਦਾ ਕੀ ਅਸਰ ਪੈਂਦਾ ਹੈਗਾ। ਸੋ ਜਿਸ ਤਰ੍ਹਾਂ ਤੁਸੀਂ ਮੰਨ ਲਓ ਇੱਕ ਕਿਹਾ ਕਿ ਅਕਾਲੀ ਦਲ ਪ੍ਰਤੀ ਵੀ ਉਸ ਤਰ੍ਹਾਂ ਦਾ ਵੀ ਨੈਗੇਟਿਵ ਇੱਕ ਇੰਪ੍ਰੈਸ਼ਨ ਬਣਿਆ ਹੋਇਆ ਹੈਗਾ, ਪਰ ਜੇ ਅਕਾਲੀ ਦਲ ਕੱਲ੍ਹ ਨੂੰ ਰਾਜਨੀਤੀ ਦੇ ਵਿੱਚ ਆਪਣੀਆਂ ਨੀਤੀਆਂ ਨੂੰ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਸਰਕਾਰ ਬਣਾਉਣ ਤੱਕ ਲੈ ਕੇ ਜਾਂਦਾ ਹੈ, ਉਹਨਾਂ ਨੀਤੀਆਂ ਦੇ ਉੱਤੇ ਅਮਲ ਕਰਦਾ ਜਿਹੜੀਆਂ ਇਹਨਾਂ ਦੇ ਵਾਸਤੇ ਜ਼ਰੂਰੀ ਨੇ, ਤਾਂ ਇਹ ਸਾਰੇ ਦੇ ਸਾਰੇ ਅਕਸ ਧੋਤੇ ਜਾਣਗੇ। ਔਰ ਉਸ ਵਕਤ ਇਹਨਾਂ ਦੇ ਜੋ ਆ ਮਾਫੀ ਮੰਗੀ ਗਈ ਹੈਗੀ, ਜੋ ਨੀਵਾਂਪਣ ਦਿਖਾਇਆ ਗਿਆ, ਇਹ ਇਹਨਾਂ ਦੀ ਇੱਕ ਕ੍ਰੈਡੀਬਿਲਿਟੀ ਬਣੂਗੀ। ਪਰ ਉਹਦੇ ਵਾਸਤੇ ਇਹ ਜ਼ਰੂਰੀ ਹੈ ਕਿ ਇਹ ਆਪਣੀ ਰਾਜ ਪਹੁੰਚ ਸਹੀ ਰੱਖਣ। ਕਾਂਗਰਸ ਨੇ ਜੋ ਵੀ ਕਾਂਗਰਸ ਨੇ ਜੋ ਵੀ ਆਪਣੇ ਵਰਤਮਾਨ ਸਮੇਂ ਸਰਕਾਰਾਂ ਬਣਾਈਆਂ ਨੇਗੀਆਂ, ਤਾਂ ਇਹ ਉਹਦੇ ਪਿੱਛੇ ਇਹਨਾਂ ਦੀ ਉਹੀ ਰਣਨੀਤੀ ਹੈ ਕਿ ਇਹਨਾਂ ਨੇ ਆਪਣੇ ਜੋ ਪੰਜਾਬ ਦਾ ਰਾਜਨੀਤਿਕ ਏਜੰਡਾ ਹੈਗਾ ਉਹ ਸਹੀ ਰੱਖਿਆ ਹੈਗਾ। ਰਾਹੁਲ ਗਾਂਧੀ ਨੇ ਵਾਰ-ਵਾਰ ਆ ਕੇ ਇੱਥੇ ਮਾਫੀਆਂ ਮੰਗੀਆਂ, ਮਾਫੀ ਵੀ ਨਹੀਂ ਮੰਗੀ, ਉਹ ਹਰਿਮੰਦਰ ਸਾਹਿਬ ਵੈਸੇ ਹੀ ਆਇਆ, ਪੰਜਾਬ ਦੇ ਦੌਰੇ ਕੀਤੇ, ਪੰਜਾਬ ਦੇ ਲੋਕਾਂ ਪ੍ਰਤੀ ਉਹਨਾਂ ਨੇ ਆਪਣਾ ਵਿਵਹਾਰ ਸਹੀ ਰੱਖਿਆ, ਤਾਂ ਉਹਨਾਂ ਦਾ ਅਕਸ ਉਸਰਦਾ ਗਿਆ, ਵਰਨਾ ਤਾਂ ਪੰਜਾਬ ਦੇ ਵਿੱਚ ਕਾਂਗਰਸ ਕਦੇ ਵੀ ਨਹੀਂ ਸੀ ਆ ਸਕਦੀ। ਸੋ ਇਹ ਰਾਜਨੀਤਿਕ ਪਾਲਿਸੀਆਂ ਦੇ ਉੱਤੇ ਨਿਰਭਰ ਕਰਨਾ ਹੈਗਾ। ਜਦੋਂ ਵੀ ਅਕਾਲੀ ਡਰਾਮੇਬਾਜ਼ੀ ਛੱਡ ਕੇ ਪੰਜਾਬ ਦੇ ਜਿਹੜਾ ਭਵਿੱਖ ਹੈ ਉਹਦੇ ਪ੍ਰਤੀ ਕੋਈ ਸਹੀ ਨੀਤੀਆਂ ਦੇ ਉੱਤੇ ਬੋਲਣਗੇ, ਆਪਣਾ ਜਿਹੜਾ ਕਮੇਟੀ ਵਾਲਾ ਰੋਲ ਛੱਡ ਕੇ ਜਾਂ ਆਪਣੀ ਗੁੰਡਾਗਰਦੀ ਵਾਲਾ ਰੋਲ ਛੱਡ ਕੇ ਪੰਜਾਬ ਦੇ ਆਰਥਿਕ ਮੁੱਦਿਆਂ ਦੇ ਉੱਤੇ, ਪੰਜਾਬ ਦੀ ਜਿਹੜੀ ਸਮਾਜਿਕ ਵਿਵਸਥਾ ਦੇ ਉੱਤੇ ਇੱਕ ਸਹੀ ਨੀਤੀਆਂ ਲੈ ਕੇ ਆਉਣਗੇ ਔਰ ਬੋਲਣਗੇ। ਜਿੰਨਾ ਚਿਰ ਇਹ ਉਹਨਾਂ ਨੂੰ ਸਹੀ ਨਹੀਂ ਬੋਲ ਪਾਉਣਗੇ ਤਾਂ ਓਨਾ ਚਿਰ ਇਹਨਾਂ ਦਾ ਹਸ਼ਰ ਇਸ ਤਰ੍ਹਾਂ ਦਾ ਹੁੰਦਾ ਰਹੂਗਾ ਜਿਸ ਤਰ੍ਹਾਂ ਤੁਸੀਂ ਮਹਿਸੂਸ ਕਰਦੇ ਹੋ ਕਿ ਇਹਨਾਂ ਦੇ ਪ੍ਰਤੀ ਕੋਈ ਚੰਗਾ ਅਕਸ ਨਹੀਂ ਬਣ ਰਿਹਾ, ਜੋ ਮਾਫੀ ਮੰਗੀ ਉਹਦਾ ਵੀ ਨਹੀਂ ਬਣ ਰਿਹਾ। ਉਹਦੇ ਪਿੱਛੇ ਸਿਰਫ ਤੇ ਸਿਰਫ ਇਹੀ ਹੈ ਕਿ ਲੋਕਾਂ ਦੇ ਵਿੱਚ ਜਦੋਂ ਇਹ ਸਾਫ਼ ਮਨ ਦੇ ਨਾਲ, ਕਲੀਅਰ ਮਨ ਦੇ ਨਾਲ ਬੋਲਣਗੇ ਤਾਂ ਇਹਨਾਂ ਦੇ ਪ੍ਰਤੀ ਚੰਗਾ ਮਾਹੌਲ ਸਿਰਜਿਆ ਜਾਊਗਾ। ਵਰਨਾ ਜੇ ਇਸ ਤਰ੍ਹਾਂ ਦੀਆਂ ਹੀ ਹਰਕਤਾਂ ਇਹ ਕਰਦੇ ਰਹੇ, ਜੇ ਕੱਚ ਘਾੜਨ ਮੰਨ ਲਓ ਨੀਤੀਆਂ ਲੋਕਾਂ ਨੂੰ ਦਿਖਾਉਂਦੇ ਰਹੇ, ਤਾਂ ਇਹਨਾਂ ਦੇ ਵਾਸਤੇ ਕਦੇ ਵੀ ਥਾਂ ਨਹੀਂ ਬਣੂਗਾ। ਸੋ ਉਹ ਰਾਜਨੀਤੀ ਦੇ ਵਿੱਚ ਇਸੇ ਕਾਰਨ ਤੁਹਾਨੂੰ ਇਹ ਚੀਜ਼ਾਂ ਦਿਖਾਈ ਦਿੰਦੀਆਂ ਨੇਗੀਆਂ। ਸੋ ਇਹੀ ਕਾਰਨ ਹੈ।
ਜੀ ਪੱਖੋ ਸਾਹਿਬ, ਇਹ ਜਿਹੜੀ ਮਾਫੀ ਮੰਗੀ ਗਈ ਹੈਗੀ ਹੁਣ, ਤੁਹਾਨੂੰ ਕੀ ਲੱਗਦਾ ਅਕਾਲੀ ਦਲ ਨੂੰ ਇਹਦਾ ਫਾਇਦਾ ਜ਼ਿਆਦਾ ਹੋਇਆ ਜਾਂ ਨੁਕਸਾਨ ਜ਼ਿਆਦਾ ਹੋਇਆ?
ਇਸ ਦਾ ਮਾਫੀ ਦਾ ਜਿਸ ਤਰ੍ਹਾਂ ਦਾ ਇਹਨਾਂ ਨੇ ਇੱਕ ਉੱਥੇ ਮਾਫੀ ਮੰਗਣ ਸਮੇਂ ਨਾ ਜੋ ਪ੍ਰਸ਼ਨ ਉਠਾਏ ਗਏ ਜਥੇਦਾਰਾਂ ਦੇ ਵੱਲੋਂ, ਉਹਨਾਂ ਦਾ ਹਾਂ ਤੇ ਨਾ ਦੇ ਵਿੱਚ ਜਵਾਬ ਦੇਣਾ ਸੀਗਾ। ਸਾਰੇ ਦੋਸ਼ ਆਪਣੀ ਝੋਲੀ ਪਵਾ ਲਏ, ਪਰ ਇਹਨਾਂ ਨੂੰ ਉਸ ਤੋਂ ਪਹਿਲਾਂ ਪਬਲਿਕ ਡੋਮੇਨ ਵਿੱਚ ਕਲੀਅਰ ਨਾ ਕਰ ਪਾਉਣ ਕਾਰਨ ਸਾਨੂੰ ਲੱਗਦਾ ਹੈਗਾ ਕਿ ਸ਼ਾਇਦ ਇਹ ਸਾਰੇ ਦੋਸ਼ ਇਹਨਾਂ ਨੇ ਮੰਨ ਲਏ ਔਰ ਇਹਨਾਂ ਨੇ ਕੀਤੇ ਨੇ। ਪਰ ਅਕਾਲ ਤਖਤ ਦੀ ਇੱਕ ਮਰਿਆਦਾ ਹੁੰਦੀ ਹੈ ਕਿ ਉਹ ਜਾਂਦੇ ਹੋ ਤਾਂ ਤੁਸੀਂ ਸਾਰੇ ਦੋਸ਼ ਜੋ ਵੀ ਲਾਏ ਜਾਂਦੇ ਨੇ ਆਪਣੀ ਝੋਲੀ ਪਵਾਉਂਦੇ ਹੋ, ਕਿਉਂਕਿ ਇਹਨਾਂ ਨੂੰ ਪਬਲਿਕ ਡੋਮੇਨ ਦੇ ਵਿੱਚ ਜਿਉਂ-ਜਿਉਂ ਇਹ ਚੀਜ਼ਾਂ ਕਲੀਅਰ ਹੋਣਗੀਆਂ ਤੇ ਤਦ ਇਹ ਚੀਜ਼ਾਂ ਦੀ ਅਸਲੀਅਤ ਲੋਕਾਂ ਨੂੰ ਪਤਾ ਲੱਗੂਗੀ। ਸੋ ਇਹਨਾਂ ਦਾ ਵਰਤਮਾਨ ਸਮੇਂ, ਪਰ ਫੇਰ ਵੀ ਚਾਹੇ ਇਹ ਵਰਤਮਾਨ ਸਮੇਂ ਲੱਗਦਾ ਕਿ ਇਹਨਾਂ ਨੂੰ ਇਹਨਾਂ ਦੇ ਉਲਟ ਗਈਆਂ ਇਹ ਗੱਲਾਂ ਕਿ ਦੋਸ਼ ਮੰਨ ਕੇ ਸ਼ਾਇਦ ਇਹ ਦੋਸ਼ੀ ਹੋ ਗਏ ਨੇ, ਪਰ ਨਹੀਂ, ਸਮੇਂ ਦੇ ਨਾਲ ਇਹ ਚੀਜ਼ਾਂ ਕਲੀਅਰ ਹੋਣਗੀਆਂ, ਬਲਕਿ ਇਹਨਾਂ ਦੀ ਜਿਹੜੀ ਨਿਮਰਤਾ ਵਾਲਾ ਪਾਸਾ ਅੱਗੇ ਆਊਗਾ ਔਰ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਨੂੰ, ਅਕਾਲੀ ਦਲ ਨੂੰ ਇਸ ਦਾ ਬੜਾ ਵੱਡਾ ਫਾਇਦਾ ਹੋਊਗਾ, ਪਰ ਉਹਦੇ ਵਾਸਤੇ ਸਮਾਂ ਲੱਗੂਗਾ। ਹਾਲ ਦੀ ਘੜੀ ਅਸੀਂ ਆਹ ਕੁਝ ਸਮੇਂ ਦੇ ਵਿੱਚ ਇਸ ਚੀਜ਼ ਨੂੰ ਨਹੀਂ ਮਾਪ ਸਕਦੇ। ਇਹ ਇੱਕ ਚੰਗੀ ਰਵਾਇਤ ਹੈ, ਇਹਨਾਂ ਨੇ ਚੰਗਾ ਕੀਤਾ ਹੈਗਾ ਔਰ ਜਿਉਂ-ਜਿਉਂ ਹੋਏ ਲੋਕਾਂ ਦੇ ਵਿੱਚ ਜਾ ਕੇ ਜੇ ਉਹਨਾਂ ਚੀਜ਼ਾਂ ਨੂੰ ਕਲੀਅਰ ਕਰ ਪਾਏ ਔਰ ਆਪਣੀ ਇਸੇ ਤਰ੍ਹਾਂ ਦੀ ਇੱਕ ਨਿਮਰਤਾ ਵਾਲੀ ਨੀਤੀ ਲੈ ਕੇ ਆਏ, ਕਿਉਂਕਿ ਜਿਹੜਾ ਇਹਨਾਂ ਦਾ ਦੋਸ਼ ਇਹਨਾਂ ਤੇ ਲੱਗੇ ਨੇ ਪਿਛਲੇ ਸਮਿਆਂ ਦੇ ਵਿੱਚ, ਇਹਨਾਂ ਨੇ ਕਾਫੀ ਜਦੋਂ ਸਰਕਾਰ ਦੇ ਵਿੱਚ ਆਪਣੇ ਆਪ ਨੂੰ ਬੌਸ ਟਾਈਪ ਬਣ ਗਏ ਸੀਗੇ, ਜੇ ਉਹਨਾਂ ਚੀਜ਼ਾਂ ਤੋਂ ਪਾਸੇ ਹਟੇ ਤਾਂ ਇਹਨਾਂ ਦਾ ਅਕਸ ਸੁਧਰੂਗਾ ਔਰ ਇਹਨਾਂ ਨੂੰ ਇਸ ਮਾਫੀ ਦਾ ਵੀ ਫਾਇਦਾ ਹੋਊਗਾ।
ਪੱਖੋ ਸਾਹਿਬ, ਮੈਂ ਇਹ ਪੁੱਛਣਾ ਚਾਹੁੰਦਾ ਤੁਹਾਨੂੰ ਕਿ ਜਿਹੜੀ ਅਕਾਲੀ ਦਲ ਨੇ ਮਾਫੀ ਮੰਗੀ ਹੈ, ਇਹਦਾ ਇਹਨਾਂ ਨੂੰ ਫਾਇਦਾ ਜ਼ਿਆਦਾ ਹੋਊਗਾ ਜਾਂ ਨੁਕਸਾਨ ਜ਼ਿਆਦਾ ਹੋਊਗਾ ਇਸ ਟਾਈਮ?
ਜੋ ਮਾਫੀ ਮੰਗੀ ਹੈ ਇਸ ਦਾ ਤੇ ਫਾਇਦਾ ਹੋਣਾ ਹੀ ਹੋਣਾ ਹੈਗਾ। ਜੋ ਵਰਤਮਾਨ ਸਮੇਂ ਸਾਨੂੰ ਦਿਖਾਈ ਦਿੰਦਾ ਕਿ ਇਹਨਾਂ ਨੂੰ ਸ਼ਾਇਦ ਫਾਇਦਾ ਨਹੀਂ ਹੋ ਰਿਹਾ, ਤੇ ਪਰ ਉਹ ਜਾਣੀ ਕਿ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਸ ਨੇ ਦਿਖਾਈ ਦੇਣਾ ਹੈਗਾ। ਵਰਤਮਾਨ ਸਮੇਂ ਇਹ ਚੀਜ਼ ਸਾਨੂੰ ਨਹੀਂ ਦਿਖਾਈ ਦਿੰਦੀ, ਕਿਉਂਕਿ ਜਦੋਂ ਕੋਈ ਵਿਅਕਤੀ ਨਿਮਰਤਾ ਲੈ ਕੇ ਆਉਂਦਾ ਹੈਗਾ ਆਪਣੇ ਆਪ ਦੇ ਵਿੱਚ, ਆਪਣੇ ਧਾਰਮਿਕ ਅਦਾਰਿਆਂ ਦੇ ਅੱਗੇ ਝੁਕਦਾ ਹੈਗਾ, ਤਾਂ ਉਸ ਦਾ ਨੁਕਸਾਨ ਕਿਵੇਂ ਹੋ ਸਕਦਾ ਹੈਗਾ? ਹੋ ਹੀ ਨਹੀਂ ਸਕਦਾ। ਪਰ ਜਿਹੜਾ ਦੂਸਰੀ ਗੱਲ, ਇਹਨਾਂ ਨੂੰ ਜੋ ਨੁਕਸਾਨ ਦਿਖਾਈ ਦਿੰਦਾ ਉਹ ਕਿਉਂ ਦਿੰਦਾ ਹੈਗਾ? ਕਿਉਂਕਿ ਇਹਨਾਂ ਨੇ ਪਿਛਲੇ ਸਮਿਆਂ ਦੇ ਵਿੱਚ ਜੋ ਨੀਤੀਆਂ ਅਪਣਾਈਆਂ ਸੀ ਸਰਕਾਰ ਸਮੇਂ ਬੌਸਗਿਰੀ ਦੀਆਂ, ਜਾਂ ਇੱਕ ਕੁਝ ਇਹਨਾਂ ਦੇ ਵੱਲੋਂ ਧੱਕੇ ਵੀ ਹੋਏ ਸਨ, ਉਹ ਚੀਜ਼ਾਂ ਦੇ ਨੁਕਸਾਨ ਹਾਲੇ ਤੱਕ ਤੁਰੇ ਆਉਂਦੇ ਨੇਗੇ। ਪਰ ਜਿਉਂ-ਜਿਉਂ ਇਹ ਆਪਣੇ ਆਪ ਨੂੰ ਇਸੇ ਤਰ੍ਹਾਂ ਰੱਖਣਗੇ, ਨਿਮਰਤਾ ਦੇ ਵਿੱਚ ਰੱਖਣਗੇ, ਲੋਕਾਂ ਦਾ ਜੋ ਇੱਕ ਅਦਬ ਰੱਖਣਗੇ, ਆਪਣੇ ਧਾਰਮਿਕ ਅਦਾਰਿਆਂ ਦਾ ਅਦਬ ਰੱਖਣਗੇ ਤੇ ਜਿਹੜੇ ਹੋਰ ਧਾਰਮਿਕ ਆਗੂ ਨੇ ਉਹਨਾਂ ਦੇ ਪ੍ਰਤੀ ਅਦਬ ਰੱਖਣਗੇ ਤੇ ਲੋਕਾਂ ਪ੍ਰਤੀ ਅਦਬ ਰੱਖਣਗੇ, ਤਾਂ ਉਦੋਂ ਇਹਨਾਂ ਦੇ ਨਾਲ ਇਹਨਾਂ ਦਾ ਇੱਕ ਪੋਜ਼ੀਟਿਵ ਪੁਆਇੰਟ ਇਹ ਵੀ ਜੁੜੂਗਾ ਕਿ ਇਹਨਾਂ ਨੇ ਉਸ ਸਮੇਂ ਮਾਫੀ ਮੰਗੀ ਸੀ। ਸੋ ਮਾਫੀ ਮੰਗਣ ਦਾ ਤਾਂ ਇਹਨਾਂ ਨੂੰ ਫਾਇਦਾ ਹੀ ਮਿਲਣ ਜਾ ਰਿਹਾ, ਇਹਦਾ ਨੁਕਸਾਨ ਕੋਈ ਨਹੀਂ ਹੋਣਾ ਜੀ।
ਜੀ ਪੱਖੋ ਸਾਹਿਬ, ਇੱਕ ਆਖਰੀ ਸਵਾਲ ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦਾ ਕਿ ਅਕਾਲੀ ਦਲ punjab ਦੇ ਵਿੱਚ ਪੈਰਾਂ ਸਿਰ ਹੋਣ ਲਈ ਹੁਣ ਕੀ ਕਰੇ? ਤੁਸੀਂ ਕੀ ਸਲਾਹ ਦੇਣਾ ਚਾਹੁੰਦੇ ਹੋ ਅਕਾਲੀ ਦਲ ਨੂੰ?
ਅਕਾਲੀ ਦਲ ਨੂੰ ਜਿੰਨਾ ਚਿਰ ਇਹ ਅਕਾਲ ਤਖਤ ਦੇ ਸੇਵਾ ਦੇ ਵੱਲੋਂ ਤੇ ਉਹਨਾਂ ਦੇ ਵੱਲੋਂ ਦੋਸ਼ਾਂ ਦੇ ਵਿੱਚੋਂ ਸੁਰਖਰੂ ਨਹੀਂ ਕਰ ਦਿੱਤੇ ਜਾਂਦੇ, ਕਿ ਇਹਨਾਂ ਨੂੰ ਵਾਪਸੀ ਦੀ ਪ੍ਰਵਾਨਗੀ ਨਹੀਂ ਦੇ ਦਿੱਤੀ ਜਾਂਦੀ, ਤਾਂ ਓਨਾ ਚਿਰ ਘੱਟੋ ਘੱਟ ਇਹਨਾਂ ਦੇ ਸਾਰੇ ਰਾਜਨੀਤਿਕ ਆਗੂਆਂ ਨੂੰ ਰਾਜਨੀਤਿਕ ਬਿਆਨ ਜਾਂ ਪ੍ਰੈਸ ਦੇ ਨਾਲ ਮਿਲਣਾ ਤੱਕ ਬੰਦ ਕਰ ਦੇਣਾ ਚਾਹੀਦਾ, ਕਿਉਂਕਿ ਇਹਨਾਂ ਦੇ ਕੁਝ ਕੱਚ ਘਰ ਲੋਕ ਜਦੋਂ ਮਿਲਦੇ ਨੇ ਤਾਂ ਕੁਝ ਨਾ ਕੁਝ ਉਹਨਾਂ ਤੋਂ ਗਲਤ ਬੋਲਿਆ ਜਾਂਦਾ, ਜਿਸ ਦਾ ਇਹਨਾਂ ਨੂੰ ਨੁਕਸਾਨ ਹੁੰਦਾ ਹੈਗਾ। ਸੋ ਜਦੋਂ ਵੀ ਇਹ ਚੀਜ਼ਾਂ ਤੋਂ ਬਾਅਦ ਇਹ ਜਦੋਂ ਹਾਲਾਤ ਬਦਲਣਗੇ ਥੋੜਾ 3 ਜਾਂ 4 ਮਹੀਨਿਆਂ ਬਾਅਦ, ਤਾਂ ਰਾਜਨੀਤਿਕ ਸਥਿਤੀਆਂ ਨਵੀਆਂ ਪੈਦਾ ਹੋਣ ਲੱਗਣਗੀਆਂ ਤੇ ਉਸ ਸਮੇਂ ਇਹਨਾਂ ਨੂੰ punjab ਦੇ ਪ੍ਰਤੀ ਆਪਣੀ ਇੱਕ ਨਵੀਂ ਨੀਤੀ ਲੈ ਕੇ ਆਉਣੀ ਪਊਗੀ। ਧਾਰਮਿਕ ਅਦਾਰਿਆਂ ਦੇ ਪ੍ਰਤੀ ਇਹਨਾਂ ਨੂੰ ਜੋ ਵਰਤਮਾਨ ਸਮੇਂ ਇਹਨਾਂ ਨੇ ਨੀਵਾਂਪਣ ਦਿਖਾਇਆ ਹੈਗਾ ਔਰ ਇਹਨੂੰ ਬਰਕਰਾਰ ਰੱਖਣਾ ਪਊਗਾ। ਜੇ ਇਹ ਕੱਲ ਨੂੰ ਥੋੜੇ ਸਮੇਂ ਬਾਅਦ ਹੀ ਇਹਨਾਂ ਜਥੇਦਾਰਾਂ ਦੇ ਉੱਤੇ ਕੋਈ ਕਾਰਵਾਈ ਕਰ ਦਿੰਦੇ ਨੇ, ਤਾਂ ਜੋ ਇਹਨਾਂ ਨੇ ਵਰਤਮਾਨ ਸਮੇਂ ਨਿਮਰਤਾ ਦਿਖਾਈ ਹੈ ਇਹ ਵੀ ਖੂਹ ਖਾਤੇ ਪੈ ਜਾਣੀ ਹੈਗੀ। ਸੋ ਇਹਨਾਂ ਨੂੰ ਉਹਨਾਂ ਨੀਤੀਆਂ ਦੇ ਉੱਤੇ ਜਾ ਕੇ ਅੱਗੇ ਜੇ ਆਪਣੀ ਉਸਾਰੀ ਕਰਨਗੇ ਤਾਂ ਇਹ ਰਾਜਨੀਤੀ ਦੇ ਵਿੱਚ ਵੀ ਵਾਪਸ ਆਉਣ ਦੀ ਉਮੀਦ ਹੈ, ਪਰ ਉਹਦੇ ਵਿੱਚ ਇਹਨਾਂ ਨੂੰ ਕੁਝ ਨਾ ਕੁਝ ਸਮਝੌਤੇ ਕਰਨੇ ਪੈਣੇ ਨੇ ਜੋ ਰਾਜਨੀਤਿਕ ਤੌਰ ਤੇ ਹੁੰਦੇ ਨੇ, ਔਰ ਉਹਨਾਂ ਨੂੰ ਡਰ ਕੇ ਨਹੀਂ ਕੀਤਾ ਜਾਣਾ ਚਾਹੀਦਾ।
ਜੀ
ਪਬਲਿਕ ਡੋਮੇਨ ਦੇ ਵਿੱਚ ਲਿਆ ਕੇ ਉਹਨਾਂ ਸਥਿਤੀਆਂ ਦੀ ਵਿਆਖਿਆ ਕਰਕੇ ਜੇ ਉਹ ਚੀਜ਼ਾਂ ਨੂੰ ਕਰ ਪਾਏ ਤਾਂ ਇਹ ਚੀਜ਼ਾਂ ਦੇ ਵਿੱਚ ਸਫਲਤਾ ਹਾਸਲ ਕਰਨਗੇ। ਸੋ ਹਾਲੇ ਭਵਿੱਖ ਦੇ ਗਰਭ ਦੇ ਵਿੱਚ ਹੈ। ਜਿਹੜੀ ਇਹਨਾਂ ਦੀ ਇੱਕ ਸਲਾਹਕਾਰ ਮੰਡਲੀ ਹੈਗੀ, ਕਿਤੇ ਨਾ ਕਿਤੇ ਉਹ ਕਮਜ਼ੋਰ ਹੈਗੀ, ਉਹਨਾਂ ਦੇ ਵਿੱਚ ਵੀ ਸੁਧਾਰ ਕਰਨ ਦੀ ਲੋੜ ਹੈ। ਕੋਈ ਜਿਨ੍ਹਾਂ ਆਗੂਆਂ ਦੇ ਕਾਰਨ ਅਕਾਲੀ ਦਲ ਇਹੋ ਜਿਹੀ ਸਥਿਤੀ ਦੇ ਵਿੱਚ ਫਸਿਆ, ਉਹਨਾਂ ਦੇ ਵਿੱਚ ਵੀ ਜ਼ਰੂਰ ਕੋਈ ਨਾ ਕੋਈ ਆਪਣਾ ਉਹ ਪ੍ਰਬੰਧ ਨੂੰ ਬਦਲਣਾ ਪੈਣਾ ਗਾ ਇਹਨਾਂ ਨੂੰ। ਜਦ ਉਹ ਉਸ ਪ੍ਰਬੰਧ ਨੂੰ ਬਦਲ ਦੇਣਗੇ, ਕੁਝ ਨਵਾਂ ਪ੍ਰਬੰਧ ਲੈ ਕੇ ਆਉਣਗੇ, ਨਵੀਂ ਸੋਚ ਲੈ ਕੇ ਆਉਣਗੇ, ਤਾਂ ਇਹ ਅਕਾਲੀ ਦਲ ਰਾਜਨੀਤੀ ਦੇ ਵਿੱਚ ਵਾਪਸੀ ਕਰੂਗਾ। ਪਰ ਉਹ ਹਲੇ ਸਮੇਂ ਦੇ ਗਰਭ ਦੇ ਵਿੱਚ ਹੈ ਕਿ ਇਹਨਾਂ ਦੀਆਂ ਨੀਤੀਆਂ ਕਿਹੋ ਜਿਹੀਆਂ ਰਹਿਣਗੀਆਂ। ਜੀ।
ਜੀ ਪੱਖੋ ਸਾਹਿਬ, ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਕਿ ਸੁਖਬੀਰ ਬਾਦਲ ਦਾ ਅਸਤੀਫਾ 3 ਦਿਨ ਹੋ ਗਏ ਪ੍ਰਵਾਨ ਨਹੀਂ ਕੀਤਾ, ਜਦੋਂ ਕਿ Akal takhat sahib ਦੇ ਹੁਕਮ ਹੋਏ ਨੇ ਉਸ ਦਿਨ 2 ਤਰੀਕ ਨੂੰ, ਤੇ ਅੱਜ 6 ਤਰੀਕ, 7 ਤਰੀਕ ਹੋ ਗਈ ਹੈ, ਤੇ ਕੀ ਅਕਾਲੀ ਦਲ ਦਾ ਜਿਹੜਾ ਅਸਤੀਫਾ ਪ੍ਰਵਾਨ ਕਰਨ ਚ ਸੁਖਬੀਰ ਸਿੰਘ ਦਾ ਲੇਟ ਹੋ ਰਿਹਾ ਹੈ, ਉਹਦਾ ਨੁਕਸਾਨ ਨਹੀਂ ਹੋਊ ਇਹਨਾਂ ਨੂੰ?
ਲੇਟ ਹੋਣ ਦੇ ਪਿੱਛੇ ਜਿਹੜਾ ਕਾਰਨ ਹੈਗਾ, ਚਾਹੇ ਚਲੋ ਉਹ ਤਾਂ ਕੁਝ ਵੀ ਹੋਵੇ, ਪਰ ਜਿਹੜਾ ਨੁਕਸਾਨ ਹੋਵੇਗਾ, ਕਿਉਂਕਿ ਸ਼ਾਇਦ ਇਹਨਾਂ ਨੇ ਅਕਾਲ ਤਖਤ ਦੇ ਜਥੇਦਾਰ ਨੂੰ ਸੂਚਿਤ ਵੀ ਕਰ ਦਿੱਤਾ ਹੈਗਾ। ਉਹਦੇ ਪਿੱਛੇ ਕੁਝ ਰਾਜਨੀਤੀ ਦੀਆਂ ਮਜਬੂਰੀਆਂ ਨੇ। ਜੋ ਹਿੰਦੁਸਤਾਨ ਦਾ ਵਰਤਮਾਨ ਸੰਵਿਧਾਨ ਹੈਗਾ, ਇਹ 1925 ਦੇ ਸੰਵਿਧਾਨ ਤੋਂ ਵੱਖਰਾ ਹੈ। ਵਰਤਮਾਨ ਸਮੇਂ ਕੋਈ ਵੀ ਰਾਜਨੀਤਿਕ ਪਾਰਟੀ ਧਾਰਮਿਕ ਖੇਤਰ ਦੇ ਦੁਆਰਾ ਜਾਂ ਧਾਰਮਿਕ ਆਗੂਆਂ ਦੁਆਰਾ ਨਹੀਂ ਚਲਾਈ ਜਾ ਸਕਦੀ।
ਜੀ
ਉਹ ਜੋ ਵਿਰਸਾ ਸਿੰਘ ਵਲਟੋਹਾ ਵੇਲੇ ਵੀ ਇਹ ਗੱਲ ਹੋਈ ਸੀਗੀ ਕਿ ਉਹਨਾਂ ਨੂੰ ਜਦੋਂ ਪਾਰਟੀ ਚੋਂ ਕੱਢਣ ਦਾ ਹੁਕਮ ਹੋਇਆ ਸੀਗਾ, ਪਰ ਅਕਾਲੀ ਦਲ ਨੇ ਉਹਨਾਂ ਤੋਂ ਅਸਤੀਫਾ ਲਿਆ ਜਾਂ ਉਹਨਾਂ ਨੂੰ ਕਿਹਾ ਗਿਆ, ਉਹਨਾਂ ਨੇ ਅਸਤੀਫਾ ਦੇ ਕੇ ਅਕਾਲੀ ਦਲ ਨੂੰ ਬਚਾਇਆ ਸੀਗਾ। ਤੇ ਵਰਤਮਾਨ ਸਮੇਂ ਵੀ ਸੁਖਬੀਰ ਸਿੰਘ ਬਾਦਲ ਅਸਤੀਫਾ ਦੇ ਚੁੱਕੇ ਨੇਗੇ, ਉਹ ਪ੍ਰਵਾਨ ਇਹਨਾਂ ਨੂੰ ਕਰ ਲੈਣਾ ਚਾਹੀਦਾ ਸੀਗਾ। ਤੇ ਕਿਉਂਕਿ ਜਿਹੜੀ ਅਕਾਲੀ ਦਲ ਦੀ ਕੋਰ ਕਮੇਟੀ ਆ ਉਹ ਏਡੀ ਕਮਜ਼ੋਰ ਹੈਗੀ ਤੇ ਉਹਨੂੰ ਕਿਉਂਕਿ ਰਾਜਨੀਤਿਕ ਸੂਝ ਦਾ ਉਹ ਮੁਜ਼ਾਹਰਾ ਨਹੀਂ ਕਰ ਰਹੀ, ਬਲਕਿ ਬੇਸਮਝੀ ਦਾ ਜਾਂ ਮੂਰਖਤਾ ਦਾ ਮੁਜ਼ਾਹਰਾ ਕਰ ਰਹੀ ਹੈਗੀ। ਸੋ ਪਰ ਇਹ ਫੈਸਲਾ ਤਾਂ ਹੋਊਗਾ, ਮਨਜ਼ੂਰ ਹੋਊਗਾ। ਸੋ ਇਹ ਅਕਾਲੀ ਦਲ ਦਾ ਜਿਹੜਾ ਕੋਰ ਕਮੇਟੀ ਆ, ਕਿਤੇ ਸਾਡੇ ਉੱਤੇ ਕੋਈ ਐਕਸ਼ਨ ਨਾ ਆ ਜੇ ਸਾਡੇ ਪ੍ਰਧਾਨ ਵੱਲੋਂ, ਹਾਲੇ ਵੀ ਉਹ ਡਰ ਮੰਨੀ ਬੈਠੀ ਹੈਗੀ। ਸੋ ਜਦੋਂ ਕਿ ਇੱਥੇ ਉਹਨਾਂ ਨੂੰ ਦਲੇਰੀ ਦਿਖਾਉਣੀ ਚਾਹੀਦੀ ਸੀ, ਅਸਤੀਫਾ ਮਨਜ਼ੂਰ ਕਰ ਲੈਣਾ ਚਾਹੀਦਾ ਸੀਗਾ ਤੇ ਉਹਨੂੰ ਬਜਾਏ, ਚਲੋ ਠੀਕ ਹੈ ਜੇ ਉਹ ਅਕਾਲ ਤਖਤ ਦਾ ਨਾਮ ਨਹੀਂ ਵੀ ਦੇਣਾ ਚਾਹੁੰਦੇ, ਕਿਉਂਕਿ ਅਸਤੀਫਾ ਤਾਂ ਉਹਨਾਂ ਦਾ ਦਿੱਤਾ ਹੋਇਆ ਹੈਗਾ ਪਹਿਲਾਂ। ਸੋ ਇਹ ਕੋਈ ਬੇਅਦਬੀ ਤਾਂ ਨਹੀਂ ਹੈਗੀ, ਕਿਉਂਕਿ ਉਹਨਾਂ ਨੇ ਸੂਚਿਤ ਕਰ ਦਿੱਤਾ ਹੈਗਾ ਇਸ ਬਾਰੇ। ਤੇ ਪਰ ਅਕਾਲੀ ਦਲ ਦੀ ਇਸ ਕੋਰ ਕਮੇਟੀ ਨੂੰ ਫੈਸਲੇ ਲੈਣ ਦੇ ਵਿੱਚ ਦਲੇਰੀ ਦਿਖਾਉਣੀ ਚਾਹੀਦੀ ਹੈਗੀ ਔਰ ਅਕਾਲ ਤਖਤ ਦੇ ਪ੍ਰਤੀ ਵੀ ਕੋਈ ਲੋਕਾਂ ਦੇ ਵਿੱਚ ਗਲਤ ਸੰਦੇਸ਼ ਨਾ ਜਾਵੇ, ਜਿਸ ਦੇ ਨਾਲ ਅਕਾਲੀ ਦਲ ਦਾ ਵੀ ਅਕਸ ਵਿਗੜਦਾ ਹੈਗਾ। ਸੋ ਉਹਨਾਂ ਤੋਂ ਵੀ ਬਚਿਆ ਜਾ ਸਕਦਾ ਹੈ। ਜੀ,
ਜੀ ਪੱਖੋ ਸਾਹਿਬ, ਤੁਸੀਂ ਸਾਡੇ ਚੈਨਲ ਨੂੰ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਮੇਰੇ ਵੱਲੋਂ ਵੀ ਤੁਹਾਡੇ ਦਰਸ਼ਕਾਂ ਦਾ ਧੰਨਵਾਦ।
ਦੋਸਤੋ, ਸਾਡੇ ਚੈਨਲ ਦੀ ਇਸ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਮੁੱਚੀ ਟੀਮ ਤੁਹਾਡੀ ਧੰਨਵਾਦੀ ਹੈ। ਤੁਸੀਂ ਇਸ ਵੀਡੀਓ ਨੂੰ ਲਾਈਕ ਕਰਨ ਲਈ ਬੈਲ ਦਾ ਬਟਨ ਜ਼ਰੂਰ ਦਬਾਓ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ ਤਾਂ ਜੋ ਤੁਹਾਡੇ ਤੱਕ ਤੱਥਪੂਰਨ ਤੇ ਸਹੀ ਜਾਣਕਾਰੀ ਪਹੁੰਚਾਈ ਜਾ ਸਕੇ। ਹੋ ਸਕੇ ਤਾਂ ਸਾਡੀ ਹੌਸਲਾ ਅਫਜ਼ਾਈ ਲਈ ਕਮੈਂਟ ਵੀ ਕਰਨਾ। ਧੰਨਵਾਦ।